ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਆਹ ਆਪਾਂ ਅਲਮਾਰੀ ਬਣਾਈ ਹੈ 10 ਬਾਈ 5 ਦੀ। ਇਹਦੇ ਵਿੱਚ ਫਿਟਿੰਗ ਕੀਤੀ ਆਪਾਂ ਜੁਐਲਰੀ ਬਾਕਸ ਤੇ ਬਾਕੀ ਸ਼ਰਟ ਰੈਕ ਤੇ ਆਹ ਲਾਇਆ ਆਪਾਂ ਹੈਂਗਰ। ਹੈਂਗਰ ਹੀ ਲੱਗਾ, ਆਪੇ ਆਪਾਂ ਥੱਲੇ ਕਰ ਸਕਦੇ ਹਾਂ। ਅਲਮਾਰੀ 8 ਫੁੱਟ ਦੀ ਬਣੀ ਆ, ਥੱਲੇ ਕਰਕੇ ਇਹਦੇ ਵਿੱਚ ਕੱਪੜੇ ਟੰਗ ਕੇ ਤੇ ਫੇਰ ਇਹਨੂੰ ਉੱਪਰ ਕਰ ਦੇਣਾ ਆਪਾਂ। ਬਹੁਤ ਵਧੀਆ ਚੀਜ਼ ਵਾ ਇਹ। ਬਾਕੀ ਆਹ ਸ਼ੀਸ਼ੇ ਦੀ ਸੈਲਫ ਪਾਈ ਹੈ ਤੇ ਇਹਦੇ ਥੱਲੇ ਆਪਾਂ ਜੁਐਲਰੀ ਬਾਕਸ ਲਾਇਆ ਵਾ। ਇਹਦੇ ਵਿੱਚ ਆਪਣਾ ਜਿੱਦਾਂ ਘੜੀਆਂ ਘੁੜੀਆਂ, ਨਿੱਕਾ ਮੋਟਾ ਸਮਾਨ ਸਾਰਾ ਆ ਜਾਣਾ। ਇਹਦੇ ਵਿੱਚ ਜਿੱਦਾਂ ਪਰਸ ਪੁਰਸ ਰੱਖੇ ਜਾਣੇ ਆ। ਤੇ ਇਹਦੇ ਵਿੱਚ ਕਾਰਡ ਕੂਡ, ਘੜੀਆਂ ਘੁੜੀਆਂ ਸਭ ਕੁਝ ਆ ਜਾਣਾ ਇਹਦੇ ਵਿੱਚ। ਆਹ ਆਪਣਾ ਸ਼ਰਟ ਰੈਕ ਲੱਗਾ, ਇਹਦੇ ਵਿੱਚ ਸ਼ਰਟਾਂ ਸ਼ੁਰਟਾਂ ਵਿੱਚ ਖਾਣ ਦਾ ਇਹ ਲਾ ਕੇ ਮੈਨੂੰ ਆ ਜਾਣੀਆਂ। ਤੇ ਆਹ ਆਪਣਾ ਟਾਈ ਵਿੱਚ ਆਪਣਾ ਸਟੈਂਡ ਲੱਗਾ ਇੱਕ ਰੈਕ, ਇਹਦੇ ਵਿੱਚ ਟਾਈ ਟੂਈ ਟੰਗਣ ਵਾਸਤੇ ਆ। ਤੇ ਇੱਕ ਆਪਾਂ ਬਣਾਇਆ ਥੱਲੇ ਦਰਾਜ, ਦਰਾਜ ਵੀ ਚੰਗਾ ਖੁੱਲ੍ਹਾ ਬਣਿਆ, ਜਿੰਨਾ ਮਰਜ਼ੀ ਸਮਾਨ ਰੱਖ ਲਓ ਇਹਦੇ ਵਿੱਚ। ਬਾਕੀ ਪ੍ਰੋਫਾਈਲ ਦੇ ਪੱਲੇ ਬਣੇ ਆ, ਪ੍ਰੋਫਾਈਲ ਨੂੰ ਲਾਈਟਾਂ ਲਾਈਆਂ ਵਿੱਚ। ਤੇ ਇੱਕ ਇੱਧਰ ਪੱਲਾ ਇੱਕ ਇੱਧਰ ਸਾਈਡ ਤੇ ਲਾਇਆ, ਇਹਦੇ ਵਿੱਚ ਸੈਲਫਾਂ ਪਾਈਆਂ ਆਪਾਂ। ਤੇ ਉਹਦੇ ਉੱਤੇ ਪੈਪ ਲੱਗਣਾ ਸੀ, ਸੈਲਫਾਂ ਪਾਤੀਆਂ ਤੇ ਇਹਦੇ ਵਿੱਚ ਇੱਕ ਥੱਲੇ ਦਰਾਜ ਬਣਾਇਆ ਆਪਾਂ। ਤੇ ਇੱਕ ਬਣਾਇਆ ਆਪਾਂ ਵਿੱਚ ਲੋਕਰ। ਲੋਕਰ ਦਾ ਪਤਾ ਨਹੀਂ ਲੱਗਦਾ ਵੀ ਲੋਕਰ ਕਿੱਥੇ ਲੱਗਾ ਹੋਊਗਾ। ਬਹੁਤ ਵਧੀਆ ਚੀਜ਼ ਲੋਕਰ ਬਣੀ ਹੈ। ਲੋਕਰ ਵੀ ਚੰਗਾ ਖੁੱਲ੍ਹਾ ਬਣਿਆ, ਜਿੰਨਾ ਮਰਜ਼ੀ ਸਮਾਨ ਰੱਖ ਲਓ ਇਹਦੇ ਵਿੱਚ। ਬਾਕੀ ਹਾਈਡ੍ਰੋਲਿਕ ਕਬਜੇ ਲਾਏ, ਆਪਣੇ ਆਪ ਜਾਣਾ ਮਤਲਬ ਇਹਨੇ। ਐਪਲ ਦਾ ਲੌਕ ਲੱਗਾ, ਬਹੁਤ ਵਧੀਆ ਲੌਕ ਲੱਗਾ ਵਾ। ਬਾਕੀ ਇਦਾਂ ਕਰਕੇ ਤੇ ਸੈਲਫ ਆ ਜਾਣੀ ਹੈ। ਲੌਕ ਦਾ ਮਸਾਂ ਪਤਾ ਲੱਗਦਾ ਲੋਕਰ ਬਣਿਆ ਹੋਊਗਾ। ਬਾਕੀ ਇਹ ਪ੍ਰੋਫਾਈਲ ਦੇ ਪੱਲੇ ਬਣੇ, ਉੱਪਰ ਵੀ ਇਦਾਂ ਹੀ ਬਣੇ ਸਾਰੇ। ਤੇ ਬਾਕੀ ਬਲੈਕ ਕਲਰ ਦਾ ਸ਼ੀਸ਼ਾ ਪਾਇਆ ਆਪਾਂ। ਓਕੇ। ਬਾਕੀ ਆਪਾਂ ਜਗ੍ਹਾ ਦੇ ਹਿਸਾਬ ਨਾਲ ਬਣਾਈ ਆ, ਆਪਣੇ 5 ਫੁੱਟ ਇੱਧਰ ਨੂੰ ਚੌੜਾਈ ਹੈ ਤੇ 10 ਫੁੱਟ ਦੀ ਲੰਬਾਈ, ਉਹ ਜਗ੍ਹਾ ਦੇ ਹਿਸਾਬ ਨਾਲ ਬਣੀ ਹੈ ਅਲਮਾਰੀ। ਤੇ ਬਾਕੀ ਬਹੁਤ ਵਧੀਆ ਬਣ ਗਈ ਇਹਦੇ। ਬਾਕੀ ਆ ਪੱਲੇ 'ਚ ਲਾਈਟਾਂ ਲੱਗੀਆਂ, ਉਹ ਤੇ ਸੁੱਚ ਲੱਗਾ ਵਾ, ਪੱਲਾ ਬੰਦ ਕਰੋਗੇ ਤੇ ਨਾਲ ਹੀ ਲਾਈਟ ਬੰਦ ਹੋ ਜਾਣੀ ਆ। ਇਸ ਤਰ੍ਹਾਂ ਹੀ ਇੱਧਰ ਪੱਲਾ ਖੋਲੋਗੇ ਤੇ ਲਾਈਟ ਚਾਲੂ ਹੋਣੀ ਤੇ ਬੰਦ ਹੋ ਜਾਣੀ ਲਾਈਟ। ਬਾਕੀ ਇਹਦਾ ਸਾਰੀ ਫਿਟਿੰਗ ਫੁਟਿੰਗ ਕਰਨੀ ਆ, ਫਿਰ ਫੁੱਲ ਵੀਡੀਓ ਬਣਾ ਕੇ ਪਾਵਾਂਗੇ। ਇੱਧਰ ਆਪਣਾ ਡਰੈਸਿੰਗ ਬਣ ਰਿਹਾ ਵਾ।